13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਨਿਹੱਥੇ ਅਤੇ ਨਿਰਦੋਸ਼ ਲੋਕਾਂ ਤੇ ਬ੍ਰਿਟਿਸ਼ ਸੈਨਿਕਾਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਕੇ ਸੈਂਕੜੇ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਅੱਜ 100 ਸਾਲ ਬਾਅਦ ਵੀ ਇੱਥੇ ਆਉਣ ਵਾਲੇ ਲੋਕਾਂ ਦੇ ਮਨ ਵਿੱਚ ਸਹਿਜੇ ਹੀ ਸਵਾਲ ਉੱਠਦਾ ਹੈ ਕਿ ਆਖਿਰ ਉਸ ਦਿਨ ਕੀ, ਕਿਉਂ ਤੇ ਕਿਵੇਂ ਹੋਇਆ। ਇਸੇ ਦੇ ਆਧਾਰ ਤੇ ਸਾਡੀ ਇੱਕ ਖਾਸ ਪੇਸ਼ਕਸ਼ ਜਲਿਆਂਵਾਲੇ ਬਾਗ ਦੇ ਸਾਕੇ ਦੇ 100 ਸਾਲ। 13 ਅਪ੍ਰੈਲ 1919 ਨੂੰ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ 'ਚ ਰੋਲਟ ਐਕਟ ਦੇ ਵਿਰੋਧ ਵਿੱਚ ਇੱਕ ਸਭਾ ਦਾ ਆਯੋਜਨ ਕੀਤਾ ਜਾ ਰਿਹਾ ਸੀ। ਹਾਲਾਂਕਿ ਸ਼ਹਿਰ ਵਿੱਚ ਕਰਫਿਊ ਲੱਗਿਆ ਹੋਇਆ ਸੀ, ਪਰ ਵਿਸਾਖੀ ਦਾ ਦਿਹਾੜਾ ਹੋਣ ਦੇ ਕਾਰਨ ਲੋਕ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਸਨ ਔਰ ਸਭਾ ਦੀ ਖਬਰ ਸੁਣਨ ਤੇ ਆਪ ਮੁਹਾਰੇ ਹੀ ਲੋਕ ਜਲਿਆਂਵਾਲਾ ਬਾਗ ਵਿੱਚ ਨੇਤਾਵਾਂ ਦਾ ਭਾਸ਼ਣ ਸੁਣਨ ਲਈ ਪਹੁੰਚੇ। ਉਸ ਤੋਂ ਬਾਅਦ ਕੀ ਹੋਇਆ, ਇਸ ਬਾਰੇ ਗੱਲ ਕਰਾਂਗੇ ਇਤਿਹਾਸਕਾਰ ਸੁਰਿੰਦਰ ਕੋਚਰ ਦੇ ਨਾਲ। ਕੋਚਰ ਸਾਹਿਬ, ਜਨਰਲ ਡਾਇਰ ਨੂੰ ਪਤਾ ਲੱਗਿਆ ਸਭਾ ਹੋ ਰਹੀ ਹੈ, ਬਹੁਤ ਗੁੱਸੇ ਦੇ ਵਿੱਚ ਉਹ ਆਪਣੀ ਆਰਮੀ ਦੇ ਨਾਲ, ਆਪਣੇ ਸੈਨਿਕਾਂ ਦੇ ਨਾਲ ਇੱਥੇ ਪਹੁੰਚਿਆ। ਉਸ ਤੋਂ ਬਾਅਦ ਕੀ ਹੋਇਆ?
ਜਨਰਲ ਡਾਇਰ ਆਪਣੀ ਜਿਹੜੀ ਫੋਰਸ ਸੀ 90 ਸੈਨਿਕਾਂ ਦੇ ਨਾਲ ਇੱਥੇ ਪਹੁੰਚਿਆ। ਅੱਜ ਮੋਗੇ ਜਿਸ ਤਰ੍ਹਾਂ ਬਾਜ਼ਾਰ ਦਾ ਅਸੀਂ ਦੇਖ ਰਹੇ ਹਾਂ, ਕਾਫੀ ਤਕਰੀਬਨ 100% ਹੀ ਚੇਂਜਸ ਆ ਚੁੱਕੀਆਂ ਨੇ। ਉਦੋਂ ਬਾਜ਼ਾਰ ਦੀ ਰੂਪਰੇਖਾ ਇਹੋ ਜਿਹੀ ਨਹੀਂ ਸੀ, ਬਾਜ਼ਾਰ ਬਹੁਤ ਜ਼ਿਆਦਾ ਟਾਈਟ ਸੀ, ਜਿਸ ਕਾਰਨ ਜਿੱਥੇ ਅਸੀਂ ਜਿਸ ਜਗ੍ਹਾ 'ਤੇ ਖੜ੍ਹੇ ਹਾਂ, ਜਨਰਲ ਡਾਇਰ ਤੋਂ ਉਹਦੇ ਨਾਲ ਦੀਆਂ ਜਿਹੜੀਆਂ ਤਿੰਨ ਗੱਡੀਆਂ ਸੀ ਜਿਨ੍ਹਾਂ ਉੱਪਰ ਮਸ਼ੀਨ ਗਨ ਵਗੈਰਾ ਲੱਗੀਆਂ ਸੀ, ਉਹ ਇਸੇ ਚੌਂਕ ਦੇ ਵਿੱਚ ਹੀ ਰਹਿ ਗਈਆਂ। ਜੇਕਰ ਉਹ ਅਸੀਂ ਸੋਚ ਸਕਦੇ ਹਾਂ ਕਿ ਜੇ ਉਹ ਮਸ਼ੀਨ ਗੰਨਾਂ ਵਾਲੀਆਂ ਗੱਡੀਆਂ ਅਗਾਂਹ ਗਈਆਂ ਹੁੰਦੀਆਂ ਤੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਣ ਵਾਲੇ ਆਮ ਲੋਕ ਨੇ, ਉਹਨਾਂ ਦੀ ਗਿਣਤੀ ਸ਼ਾਇਦ ਕਈ ਗੁਣਾ ਜ਼ਿਆਦਾ ਹੁੰਦੀ।
ਸ਼ਹੀਦਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਹੁੰਦੀ ਜੇਕਰ ਇਹ ਬਾਜ਼ਾਰ ਤੰਗ ਨਾ ਹੁੰਦਾ। ਇਸ ਕਰਕੇ ਤੰਗ ਹੋਣ ਦੇ ਕਾਰਨ ਗੱਡੀਆਂ ਇੱਥੇ ਰੁਕੀਆਂ। ਉਸ ਤੋਂ ਬਾਅਦ ਕੀ ਵਾਪਰਿਆ?
ਇਹ ਇਸ ਜਗ੍ਹਾ 'ਤੇ ਜਦੋਂ ਜਨਰਲ ਡਾਇਰ ਖਲੋਤਾ, ਜਿਹੜੇ ਉਸ ਵੇਲੇ ਮੌਕੇ ਦੇ ਗਵਾਹ ਨੇ, ਇਹ ਮੇਰੀ ਪਿਛਲੀ ਸਾਈਡ ਦੇ ਜਿਹੜੇ ਚੌਂਕ ਹੈ, ਇੱਥੇ ਹੀ ਲੋਕਾਂ ਦਾ ਕਾਫੀ ਇਕੱਠ ਸੀ। ਤੋ ਜਿਸ ਤਰ੍ਹਾਂ ਉਹਨਾਂ 'ਚ ਹੀ ਸੇਠ ਰਾਧਾ ਕ੍ਰਿਸ਼ਨ ਜਿਹੜੇ ਮੌਕੇ ਦੇ ਗਵਾਹ ਨੇ, ਜਿਨ੍ਹਾਂ ਨੇ ਇੱਕ ਕਿਤਾਬ ਵੀ ਲਿਖੀ ਬਾਅਦ ਦੇ ਵਿੱਚ, ਉਹ ਲਿਖਦੇ ਨੇ ਕਿ ਜਦੋਂ ਜਨਰਲ ਡਾਇਰ ਇੱਥੇ ਪਹੁੰਚਿਆ ਤੇ ਉਹਦੇ ਨਾਲ ਪੈਦਲ ਤੇਜ਼ ਤੇਜ਼ ਚੱਲਦੇ ਹੋਏ ਸੈਨਿਕ ਇੱਥੇ ਖਲੋਤੇ ਆਣਗੇ, ਤਾਂ ਉਹਨਾਂ ਨੇ ਜਿਹੜਾ ਉਹਨੂੰ ਸਲਾਮੀ ਦੇ ਲਈ ਹੱਥ ਚੁੱਕਿਆ, ਉਹਨਾਂ ਨੇ ਹੱਥ ਉਦੋਂ ਥੱਲੇ ਉਤਾਰਿਆ ਜਦੋਂ ਜਨਰਲ ਡਾਇਰ ਗੋਲੀ ਚਲਾ ਕੇ ਜਿਹੜਾ ਬਾਗ ਦੇ ਵਿੱਚੋਂ ਜਾ ਚੁੱਕਿਆ ਸੀ। ਤੇ ਮੈਨੂੰ ਲੱਗਦਾ ਕਿ ਜਦੋਂ ਬਾਗ ਦਾ ਅੱਜ ਰੂਪ ਦੇਖਦੇ ਹਾਂ, ਅੱਜ ਦੇ ਵਿੱਚ ਉਹ ਅਸੀਂ ਉਹਨੂੰ ਉਸ ਚੀਜ਼ ਨੂੰ ਅੱਖਾਂ ਸਾਹਮਣੇ ਲਿਆਉਣਾ ਵੀ, ਕਿਉਂਕਿ ਚੇਂਜਿਸ ਆ ਚੁੱਕੀਆਂ ਨੇ ਬਾਗ ਦੇ ਵਿੱਚ, ਜਿਹੜੇ ਰਸਤੇ ਦੇ ਵਿੱਚ ਬਹੁਤ ਸਾਰੀਆਂ, ਪਰ ਫਿਰ ਵੀ ਅੱਜ ਕੋਸ਼ਿਸ਼ ਕਰਦੇ ਹਾਂ ਉਹਨਾਂ ਹੀ ਰਸਤਿਆਂ 'ਤੇ ਚੱਲ ਕੇ ਉਸ ਯਾਦਾਂ ਨੂੰ ਫਿਰ ਤਾਜ਼ਾ ਕਰੀਏ ਅਸੀਂ।
ਇਹ ਉਹ ਤੰਗ ਗਲੀ ਜਿਸ ਦੇ ਵਿੱਚੋਂ ਬ੍ਰਿਟਿਸ਼ ਸੈਨਿਕ ਜਨਰਲ ਡਾਇਰ ਦੀ ਅਗਵਾਈ ਦੇ ਹੇਠ ਪਹੁੰਚੇ ਔਰ ਅੰਦਰ ਸਭਾ ਦੇ ਵਿੱਚ ਬੈਠੇ ਸ਼ਾਂਤਮਈ ਢੰਗ ਦੇ ਨਾਲ ਰੋਸ ਕਰ ਰਹੇ ਲੋਕਾਂ ਦੇ ਉੱਪਰ ਗੋਲੀਆਂ ਦੀ ਬੁਛਾਰ ਕਰ ਦਿੱਤੀ। ਸੈਨਿਕਾਂ ਨੇ ਜਲਿਆਂਵਾਲੇ ਬਾਗ ਨੂੰ ਘੇਰ ਕੇ ਨਿਹੱਥੇ ਲੋਕਾਂ ਤੇ ਬਿਨਾਂ ਕਿਸੇ ਚੇਤਾਵਨੀ ਦੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। 10 ਮਿੰਟਾਂ ਵਿੱਚ ਕੁੱਲ 1650 ਰਾਊਂਡ ਫਾਇਰ ਕੀਤੇ ਗਏ। ਹਾਲਾਂਕਿ ਜਲਿਆਂਵਾਲੇ ਬਾਗ ਦੇ ਉਸ ਵੇਲੇ ਦੇ ਜੇ ਹਾਲਾਤ ਦੀ ਗੱਲ ਕੀਤੀ ਜਾਵੇ ਤੇ ਕੋਛੜ ਸਾਹਿਬ, ਕੀ ਹਾਲਾਤ ਸਨ ਉਸ ਵੇਲੇ ਜਲਿਆਂਵਾਲੇ ਬਾਗ ਦੇ? ਕਿਉਂਕਿ ਜੋ ਸਾਨੂੰ ਜਾਣਕਾਰੀ ਹੈ, ਭੱਜਣ ਦਾ ਰਸਤੇ ਬਹੁਤ ਘੱਟ ਸਨ, ਬਹੁਤ ਤੰਗ ਗਲੀਆਂ ਸਨ ਔਰ ਨਿਸ਼ਾਨਾ ਬਣਾਇਆ ਗਿਆ ਸੀ ਉਹਨਾਂ ਗਲੀਆਂ ਨੂੰ।
ਜਿਸ ਤਰ੍ਹਾਂ ਕਿ ਮੋਂਗਾ ਜੀ, ਜਿਹੜਾ ਮੇਨ ਐਂਟਰੈਂਸ ਤੇ ਹੈਗੀ, ਜਿੱਥੋਂ ਤੁਹਾਨੂੰ ਅਸੀਂ ਹੁਣ ਦਿਖਾਇਆ ਦਰਸ਼ਕਾਂ ਨੂੰ, ਮੇਨ ਐਂਟਰੈਂਸ ਜਿਹੜੀ ਇੱਕ ਹੀ ਹੈ। ਬਾਕੀ ਦੇ ਸਭ ਛੋਟੇ ਛੋਟੇ ਰਸਤੇ ਸੀ, ਆਰਜੀ ਰਸਤੇ ਸੀ ਜਿਹੜੇ, ਉਹ ਚਾਰ ਪੰਜ ਛੋਟੀ ਛੋਟੀਆਂ ਗਲੀਆਂ ਨੇ, ਜਿਨ੍ਹਾਂ ਚੋਂ ਇੱਕ ਨੀਵੀਂ ਬਾਜ਼ਾਰ ਵਾਲੀ ਪਾਸੇ ਵੀ ਜਾਂਦੀ ਗਲੀ, ਉਹਦੇ ਚੋਂ ਵੀ, ਕਿਉਂਕਿ ਜਦੋਂ ਇਹ ਲੋਕ ਜਨਰਲ ਡਾਇਰ ਵੱਲੋਂ ਵੀ ਜਿਹੜੇ ਛੋਟੇ ਰਸਤੇ ਸੀ, ਮੇਨਲੀ ਜਿਹੜੇ ਆਪਣੇ ਸੈਨਿਕਾਂ ਨੂੰ ਆਰਡਰ ਦਿੱਤਾ ਗਿਆ ਬਾਅਦ 'ਚ, ਇੱਕ ਤੇ ਜਿਸ ਪੁਆਇੰਟ ਤੇ ਜਲਸਾ ਹੋ ਰਿਹਾ ਸੀ ਉਹਦੇ ਤੇ, ਉਹ ਤੋਂ ਬਾਅਦ ਜਿਹੜੇ ਛੋਟੇ ਰਸਤੇ ਸੀ ਜਿੱਥੋਂ ਲੋਕੀ ਜਾਂ ਕੰਧਾਂ ਟੱਪ ਕੇ ਬਾਹਰ ਨੂੰ ਜਾ ਕੋਸ਼ਿਸ਼ ਕਰ ਰਹੇ ਸੀ, ਮੇਨ ਉਹਨਾਂ ਦੇ ਉੱਤੇ ਨਿਸ਼ਾਨਾ ਬਣਾਇਆ ਗਿਆ। ਤੇ ਬਹੁਤ ਸਾਰੇ ਸੈਨਿਕਾਂ ਦੀਆਂ ਲਾਸ਼ਾਂ, ਜਿਸ ਤਰ੍ਹਾਂ ਪੁਲਿਸ ਰਿਪੋਰਟ ਦੇ ਵਿੱਚ ਵੀ ਹੈਗਾ ਕਿ ਨਾਲ ਦੀਆਂ ਗਲੀਆਂ ਵਿੱਚੋਂ ਮਿਲੀਆਂ। ਨੀਵਾਂ ਬਾਜ਼ਾਰ ਗਲੀ ਹੈ, ਨਾਲ ਦੋ ਚਾਰ ਬਾਜ਼ਾਰ ਹੋਰ ਵੀ ਨੇ ਸਾਡੇ ਨਾਲ, ਉਹਨਾਂ ਬਾਜ਼ਾਰਾਂ 'ਚੋਂ ਲਾਸ਼ਾਂ ਡਿੱਗੀਆਂ। ਬਿਲਕੁਲ। ਦਰਅਸਲ ਜਿਨ੍ਹਾਂ ਲੋਕਾਂ ਨੂੰ, ਕਈਆਂ ਲੋਕਾਂ ਦੇ ਗੋਲੀਆਂ ਲੱਗੀਆਂ ਤਾਂ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਨੇ ਸ਼ਾਇਦ ਉਹਨਾਂ ਨੂੰ ਸੀ ਕਿ ਭੱਜ ਕੇ ਨਿਕਲ ਜਾਣਗੇ, ਪਰ ਉਹ ਜ਼ਿਆਦਾ ਚਿਰ ਸਰਵਾਈਵ ਨਹੀਂ ਕਰ ਸਕੇ ਤੇ ਉਹਨਾਂ ਦੀ ਲਾਸ਼ਾਂ ਇਹਨਾਂ ਗਲੀਆਂ ਬਾਜ਼ਾਰਾਂ ਵਿੱਚ। ਤੇ ਇਹ ਗਰਾਊਂਡ ਜਿਹੜੀ ਇਸ ਵੇਲੇ ਦੇਖ ਕੇ ਇਹ ਫੁੱਲ ਬਗੀਚੇ ਲੱਗੇ ਨੇ, ਕਿਉਂਕਿ ਉਸ ਟਾਈਮ ਤੇ ਗਰਾਊਂਡ ਦੀ ਜਿਹੜੀ ਰੂਪਰੇਖਾ ਬੜੀ ਅਲੱਗ ਸੀ।
ਅਸੀਂ ਇੱਕ ਵਾਰ ਫਿਰ ਤੋਂ ਉਹ ਸਥਿਤੀ, ਉਹ ਦ੍ਰਿਸ਼ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਉਹ ਗਰਾਊਂਡ ਸੀ, ਉੱਚਾ ਨੀਵਾਂ ਗਰਾਊਂਡ, ਜਿਸ ਦੇ ਵਿੱਚ ਸਭਾ ਚੱਲ ਰਹੀ ਸੀ। ਵੱਡੀ ਗਿਣਤੀ ਵਿੱਚ ਲੋਕ ਇਸ ਸਭਾ ਦੇ ਵਿੱਚ ਮੌਜੂਦ ਸਨ ਔਰ ਗਰਾਊਂਡ ਦੇ ਇਸ ਉੱਚੇ ਨੀਵੇਂ ਹੋਣ ਦੇ ਕਾਰਨ ਇਸ ਹਿੱਸਾ ਜੋ ਕਿ ਗਰਾਊਂਡ 'ਚੋਂ ਕੁਝ ਉੱਚਾ ਸੀ, ਇਸ ਨੂੰ ਮੰਚ ਦੇ ਤੌਰ ਤੇ ਵਰਤਿਆ ਗਿਆ। ਔਰ ਇਹ ਖਜੂਰ ਦਾ ਦਰਖਤ 13 ਅਪ੍ਰੈਲ 1919 ਨੂੰ ਵਾਪਰੇ ਸਾਕੇ ਦਾ ਗਵਾਹ ਹੈ। ਇਸ ਖਜੂਰ ਦੇ ਦਰਖਤ ਦੇ ਹੇਠਾਂ ਨੇਤਾ ਲੋਕ ਇਸ ਨੂੰ ਮੰਚ ਦੇ ਤੌਰ ਤੇ ਵਰਤਦੇ ਹੋਏ ਇੱਥੇ ਭਾਸ਼ਣ ਦੇ ਰਹੇ ਸਨ, ਜਦੋਂ ਇੱਕ ਬਿਨਾਂ ਕਿਸੇ ਚੇਤਾਵਨੀ ਦੇ, ਬਿਨਾਂ ਕਿਸੇ ਵਾਰਨਿੰਗ ਦੇ ਫਾਇਰਿੰਗ ਸ਼ੁਰੂ ਹੋਈ ਤੇ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਭੱਜਣਾ ਸ਼ੁਰੂ ਕੀਤਾ। ਤੇ ਸਭ ਤੋਂ ਪਹਿਲਾਂ ਸਾਹਮਣੇ ਸੀ ਖੂਹ, ਜਿਸ ਤੇ ਕੋਈ ਬਨੇਰਾ ਨਹੀਂ ਸੀ, ਕੋਈ ਰੇਲਿੰਗ ਨਹੀਂ ਲੱਗੀ ਸੀ ਔਰ ਲੋਕ ਆਪਣੀ ਜਾਨ ਬਚਾਉਣ ਦੇ ਲਈ ਆਪ ਮੁਹਾਰੇ ਇਸ ਖੂਹ ਦੇ ਵਿੱਚ ਛਾਲਾਂ ਮਾਰਨ ਲੱਗ ਗਏ। ਔਰ ਇਸ ਦੇ ਵਿੱਚੋਂ ਜਦੋਂ ਬਾਅਦ ਦੇ ਵਿੱਚ ਡੈੱਡ ਬੋਡੀਜ਼ ਕੱਢੀਆਂ ਗਈਆਂ ਤਾਂ ਉਹਨਾਂ ਦੀ ਗਿਣਤੀ 120 ਸੀ।
ਆਪਣੇ ਦਰਸ਼ਕਾਂ ਨੂੰ ਉਸ ਵੇਲੇ ਦੀ ਸਥਿਤੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਭਾ ਚੱਲ ਰਹੀ ਸੀ, ਉੱਚੀ ਜਗ੍ਹਾ ਹੋਣ ਦੇ ਕਾਰਨ ਇਸ ਨੂੰ ਮੰਚ ਦੇ ਤੌਰ ਤੇ ਵਰਤਿਆ ਜਾ ਰਿਹਾ ਸੀ, ਲੋਕ ਆਪਣੇ ਨੇਤਾਵਾਂ ਦਾ ਭਾਸ਼ਣ ਸੁਣ ਰਹੇ ਸਨ। ਪਰ ਕੀ ਇਹ ਜਾਣਕਾਰੀ ਮਿਲ ਸਕਦੀ ਹੈ ਕਿ ਉਸ ਵੇਲੇ ਮੰਚ ਤੇ ਕੌਣ-ਕੌਣ ਨੇਤਾ ਲੋਕ ਸਨ?
ਉਸ ਟਾਈਮ ਤੇ ਜਿਹੜੇ ਮੰਚ ਦੇ ਜਿਹੜਾ ਮੇਨ ਬੁਲਾਰਾ ਸੀ, ਜਿਸ ਤਰ੍ਹਾਂ ਗੁਰਬਖਸ਼ ਸਿੰਘ ਰਾਏ ਜਿਹੜੇ ਨੇ, ਉਹਨਾਂ ਦੀ ਪ੍ਰਧਾਨਗੀ 'ਚ ਸਾਰਾ ਜਲਸਾ ਚੱਲ ਰਿਹਾ ਸੀ। ਜਿਹੜੀ ਇਹ 'ਚ ਦੂਸਰਾ ਸੀ ਕਿ ਜਿਹੜੇ ਮੇਨ ਮੇਨ ਉਹ 'ਚ ਬੁਲਾਰੇ ਸਨ, ਜਿਸ ਤਰ੍ਹਾਂ ਦਾਰ ਸਿੰਘ ਹੋ ਗਿਆ, ਅਬਦੁਲ ਮਾਜਿਦ ਨੇ, ਬ੍ਰਿਜ ਗੋਪੀਨਾਥ ਬੇਕਲ ਜਿਹੜੀ ਆਪਣੀ ਫਰਿਆਦ ਜਿਹੜਾ ਪੋਇਮ ਪੜ੍ਹ ਰਹੇ ਸੀ ਉਸ ਟਾਈਮ ਦੇ ਉੱਤੇ, ਗੁਰਬਖਸ਼ ਰਾਏ, ਅਬਦੁਲ ਅਜ਼ੀਜ਼, ਰਾਏ ਰਾਮ ਸਿੰਘ, ਹੰਸਰਾਜ, ਦੁਰਗਾ ਦਾਸ ਜੋ ਜਿਹੜੇ ਅੰਗਰੇਜ਼ਾਂ ਦੇ ਵਿਰੁੱਧ ਅਖਬਾਰ ਉਦੋਂ ਕੱਢਦੇ ਸੀ ਅੰਮ੍ਰਿਤਸਰ ਤੋਂ ਵਕਤ, ਉਹ 'ਚ ਐਡੀਟਰ ਵੀ ਸਨ। ਤੇ ਇਸ ਵੇਲੇ ਇਹ ਸਾਰੇ ਬੁਲਾਰੇ ਸਨ ਜਿਨ੍ਹਾਂ ਨੇ ਉਸ ਟਾਈਮ ਕਿਸੇ ਨੇ ਕਵਿਤਾ ਪੜ੍ਹਨੀ ਸੀ, ਕਿਸੇ ਨੇ ਜਿਹੜਾ ਅੰਗਰੇਜ਼ਾਂ ਦੇ ਹੱਕ ਦੇ ਵਿੱਚ ਜਿਹੜਾ ਪ੍ਰਸਤਾਵ ਪੇਸ਼ ਕਰਨਾ ਸੀ, ਤੇ ਕੁਛ ਜਿਹੜੇ ਸੀ ਜਿਹੜੇ ਰੋਲਟ ਐਕਟ ਨੂੰ ਲੈ ਕੇ ਜਿਹੜੇ ਉਹਦੇ ਵਿਰੋਧ ਦੇ ਵਿੱਚ ਉਹ ਜਿਹੜੇ ਪ੍ਰਸਤਾਵ ਸੀ, ਮਤਲਬ ਹਰ ਇੱਕ ਦੀ ਅਲੱਗ-ਅਲੱਗ ਭੂਮਿਕਾ ਸੀ। ਤਾਂ ਉਧਰ ਨੇ ਜਿਹੜੀਆਂ CID ਦੀਆਂ ਰਿਪੋਰਟਸ ਨੇ ਉਹ 'ਚ ਇਹ ਵੀ ਕਿਹਾ ਗਿਆ ਕਿ ਜਿਹੜਾ ਹੰਸਰਾਜ ਸੀ, ਜਿਹੜਾ ਮੁਖਬਰ ਬਾਅਦ 'ਚ ਪਤਾ ਲੱਗਾ ਅੰਗਰੇਜ਼ਾਂ ਦਾ ਮੁਖਬਰ ਸੀ, ਜਿਹਨੇ ਮੀਟਿੰਗ ਵੀ ਜਿਹੜੀ ਇੱਥੇ ਸੀ ਉਹ ਉਹਨੇ ਹੀ ਸਲਾਹ ਦੇ ਨਾਲ ਕਰਾਈ ਸੀ। ਉਹ ਕਿਉਂਕਿ ਜਦੋਂ ਜਨਰਲ ਡਾਇਰ ਨੇ ਅੰਦਰ ਆਇਆ ਤਾਂ ਫੌਜਾਂ ਦੇਖ ਕੇ ਲੋਕਾਂ 'ਚ ਹੜਬੜਾਹਟ ਸੀ। ਲੋਕ ਉੱਠ ਕੇ ਜਦੋਂ ਬਾਹਰ ਜਾਣ ਦੀ ਤਿਆਰੀ ਕਰ ਰਹੇ ਸਨ ਕਿ ਜਾਂ ਇੱਥੋਂ ਨਿਕਲਣ ਦੀ ਸਭਾ ਦੇ ਵਿੱਚੋਂ, ਤਾਂ ਹੰਸਰਾਜ ਸੀ ਜਿਹੜਾ ਲੋਕਾਂ ਨੂੰ ਕਹਿ ਰਿਹਾ ਸੀ ਕਿ ਜਿਹੜੀ ਅੰਗਰੇਜ਼ ਹਕੂਮਤ ਆ ਉਹ ਸਾਡੇ ਰੱਖਿਆ ਵਾਸਤੇ ਇੱਥੇ ਆਈ ਹੈ, ਤਾਂ ਲੋਕਾਂ ਨੂੰ ਚਾਹੁੰਦੇ ਹੋਏ ਵੀ ਉਹਨੇ ਜਾਣ ਨਹੀਂ ਦਿੱਤਾ ਗਿਆ। ਤਾਂ ਉਹ ਹੰਸਰਾਜ ਦੀ ਬੜੀ ਭੂਮਿਕਾ, ਕਿਉਂਕਿ ਉਹ ਦਿਨ ਰਿਪੋਰਟਸ ਇਹ ਵੀ ਕਹਿ ਰਹੀ ਨੇ ਕਿ 2 ਵਜੇ ਤੋਂ ਇਸ ਬਾਗ ਦੇ ਵਿੱਚ ਐਕਟਿਵ ਸੀ। ਤੇ ਜਦੋਂ ਗੋਲੀ ਚੱਲਣ ਲੱਗ ਪਈ, ਸਭ ਤੋਂ ਪਹਿਲਾਂ ਜਿਹੜੇ CID ਵਾਲੇ ਜਿਹੜੇ ਜਵਾਹਰ ਸਿੰਘ ਜਾਂ ਉਹਨਾਂ ਦੇ ਨਾਲ ਜਿਹੜੇ ਆਫੀਸਰ ਸਨ, ਸਭ ਤੋਂ ਪਹਿਲਾਂ ਹੰਸਰਾਜ ਨੂੰ ਹੀ ਇਸ ਮੰਚ ਤੋਂ ਲੈ ਕੇ ਗਏ, ਸਾਬਤ ਬਚਾ ਕੇ।
ਅੱਜ ਤੱਕ ਇਹ ਨਹੀਂ ਸਥਿਤੀ ਸਾਫ਼ ਹੋ ਪਾਈ ਕਿ ਸ਼ਹੀਦਾਂ ਦੀ ਗਿਣਤੀ ਕਿੰਨੀ ਹੈ। ਕਿਤੇ ਉਹ ਗਿਣਤੀ 388 ਦੱਸੀ ਜਾ ਰਹੀ ਹੈ, ਕਿਤੇ ਉਹ ਗਿਣਤੀ 501 ਦੱਸੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਲੋਕ ਜੋ ਅੰਗਰੇਜ਼ਾਂ ਦੀ ਗੋਲੀਆਂ ਦੇ ਨਾਲ ਸ਼ਹੀਦ ਹੋਏ, ਉਹਨਾਂ ਤੋਂ ਇਲਾਵਾ ਜੋ ਇੱਥੇ ਭਗਦੜ ਮੱਚੀ ਸੀ ਉਸ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਵੀ ਕਾਫੀ ਸੀ।
ਜਿਸ ਤਰ੍ਹਾਂ ਮੰਗਾ ਜੀ ਹੁਣੇ ਆਪਾਂ ਖੂਹ ਵੀ ਦਿਖਾਇਆ, ਖੂਹ ਦੇ ਵਿੱਚ 101.5 ਜਿਹੜੀਆਂ 20 ਲਾਸ਼ਾਂ ਜਿਹੜੀ ਕੱਢੀਆਂ ਗਈਆਂ ਨੇ, ਇਹ ਪੱਕੀ ਗੱਲ ਕਿ ਗੋਲੀਆਂ ਦਾ ਨਿਸ਼ਾਨਾ ਨਹੀਂ ਬਣੇ, ਇਹ ਭਗਦੜ ਦੇ ਵਿੱਚ ਜਿਹੜੇ ਮਾਰੇ ਗਏ ਲੋਕ ਨੇ। ਬਾਕੀ ਜਿੱਥੋਂ ਤੱਕ ਰਹੀ ਗਿਣਤੀ ਦੀ ਗੱਲ, ਤੇ ਸਾਡੀ ਭਾਰਤ ਨੂੰ ਆਜ਼ਾਦ ਹੋਇਆ ਅੱਜ 70 ਸਾਲ ਤੋਂ ਉੱਪਰ ਜ਼ਿਆਦਾ ਬੀਤ ਚੁੱਕੇ ਨੇ। ਅੰਗਰੇਜ਼ਾਂ ਦਾ ਚਲੋ ਟਾਈਮ ਸੀ, ਉਹਨਾਂ ਨੇ ਆਪਣੇ ਢੰਗ ਦੇ ਨਾਲ ਰਿਪੋਰਟਾਂ ਤਿਆਰ ਕੀਤੀਆਂ, ਜਿਹੜੀਆਂ ਉਸ ਟਾਈਮ ਤੇ ਮਦਨ ਮੋਹਨ ਮਾਲਵੀਆ ਜਾਂ ਜਿਹੜੀਆਂ ਦੂਜੀਆਂ ਕੀਤੀਆਂ ਵੀ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ ਗਈ। ਪਰ ਸਾਡੀ ਭਾਰਤ ਸਰਕਾਰ ਨੇ ਵੀ ਅੱਜ ਤੱਕ ਪਿਛਲੇ ਕੁ ਸਾਲਾਂ ਵਿੱਚ ਕਦੀ ਵੀ ਇਸ ਦੇ ਉੱਤੇ ਰਿਸਰਚ ਨਹੀਂ ਸੋਚੀ ਕਰਨ ਦੀ, ਨਾ ਹੀ ਕਿਉਂਕਿ ਪਾਰਟੀ ਜਦ 47 ਦੇ ਵਿੱਚ ਕਰਦੇ ਤੇ ਇਹਨਾਂ ਲੋਕੇ ਅਣਜਾਣ ਨਹੀਂ ਸੀ ਲੋਕਾਂ ਨੇ ਇਹਨਾਂ ਬਾਰੇ, ਕਿੰਨੇ ਲੋਕ ਮਾਰੇ ਗਏ, ਉਹਨਾਂ ਦੇ ਪਰਿਵਾਰ ਕਿੱਥੇ ਸਨ, ਉਹ ਕੀ ਕਰਨ ਆਏ ਸੀ ਜਲਸੇ ਵਿੱਚ, ਕਿਸ ਤਰੀਕੇ ਨਾਲ ਪਹੁੰਚੇ, ਬਾਅਦ 'ਚ ਕੀ ਹਾਲ ਪਹੁੰਚਿਆ ਉਹਨਾਂ ਦਾ, ਕਿ ਟੋਟਲ ਗਿਣਤੀ ਕਿੰਨੀ ਸੀ ਮਰਨ ਵਾਲਿਆਂ ਦੀ, ਜ਼ਖਮੀ ਹੋਣ ਦੀ, ਉਹ ਸ਼ਾਇਦ ਬੜੀ ਆਸਾਨੀ ਨਾਲ ਪਤਾ ਲਗਾਇਆ ਜਾ ਸਕਦਾ ਸੀ। ਬਹੁਤ ਵੱਡੀ ਖਾਮੀ ਹੈ, ਬਹੁਤ ਵੱਡੀ ਇੱਕ ਲਾਪਰਵਾਹੀ ਰਹੇਗੀ ਸਰਕਾਰਾਂ ਦੀ, ਜਿਹੜੀ ਅੱਜ ਤੱਕ ਅਸੀਂ ਇਹ ਗਿਣਤੀ ਵਿੱਚ ਅੱਜ ਵੀ ਸਾਡੇ ਕੋਲ ਉਹੀ ਹੈ 501 ਵਾਲੀ ਲਿਸਟ ਵੀ ਹੈਗੀ, 399 ਵਾਲੀ ਵੀ ਹੈਗੀ, 381 ਵਾਲੀ ਵੀ ਲਿਸਟ ਹੈ। ਹੁਣ ਵਿਸ਼ਵਾਸ ਕਿਹਦੇ 'ਤੇ ਕਰੀਏ, ਇਹ ਸਾਡੇ ਅੱਗੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ।
ਜਲਿਆਂਵਾਲੇ ਬਾਗ ਦੇ ਸਾਕੇ 'ਚ ਹੋਏ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦੀ ਲਾਟ ਬਣਾਈ ਗਈ, ਜਿੱਥੇ ਆ ਕੇ ਵੱਡੀ ਗਿਣਤੀ ਵਿੱਚ ਰੋਜ਼ਾਨਾ ਆਉਣ ਵਾਲੇ ਲੋਕ, ਅਤੀ ਵਿਸ਼ਿਸ਼ਟ ਲੋਕ, ਵੱਡੇ ਵੱਡੇ ਰਾਜਨੀਤਿਕ ਆਗੂ, ਵੱਖ-ਵੱਖ ਦੇਸ਼ਾਂ ਦੇ ਉੱਚ ਅਹੁਦਿਆਂ ਤੇ ਵਿਰਾਜਮਾਨ ਲੋਕ ਇੱਥੇ ਆ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਨੇ। ਔਰ ਇਸ ਸ਼ਹੀਦੀ ਲਾਟ ਦੇ ਸੱਜੇ ਹੱਥ ਬਣੀ ਇਸ ਪੁਰਾਤਨ ਦੀਵਾਰ ਦਾ ਆਪਣਾ ਇਤਿਹਾਸਿਕ ਮਹੱਤਵ ਹੈ, ਕਿਉਂਕਿ ਇਸ ਦੀਵਾਰ ਤੇ ਅੱਜ ਵੀ ਅੰਗਰੇਜ਼ਾਂ ਦੁਆਰਾ ਚਲਾਈਆਂ ਗਈਆਂ 28 ਗੋਲੀਆਂ ਦੇ ਨਿਸ਼ਾਨ ਮੌਜੂਦ ਹਨ। ਜ਼ੁਲਮ ਦੀ ਜਿਉਂਦੀ ਜਾਗਦੀ ਤਸਵੀਰ ਹੈ। ਪਰ ਇੱਥੇ ਇਹ ਦੱਸੋ ਸਾਨੂੰ ਸਾਹਿਬ ਕਿ ਇਸ ਦੀਵਾਰ ਦੇ ਮਗਰ ਜੋ ਸਮਾਧ ਬਣੀ ਹੈ, ਇਹਦਾ ਕੀ ਇਤਿਹਾਸ ਹੈ?
ਦਰਅਸਲ ਮੰਗਾ ਜੀ, ਬੜੀ ਹੈਰਾਨੀ ਹੁੰਦੀ ਜਦੋਂ ਇੱਥੇ ਆਈਦਾ, ਬਹੁਤ ਸਾਰੇ ਲੋਕ ਇੱਥੇ ਨਤਮਸਤਕ ਵੀ ਹੁੰਦੇ ਨੇ। ਇਹਦੀ ਜਿਹੜੀ ਅਸਲ ਇਤਿਹਾਸ ਤੇ ਜਿਹੜਾ ਇਹਦਾ ਹੈਗੀ ਪਹਿਚਾਣ ਆ, ਉਹ ਤੋਂ ਜ਼ਿਆਦਾ ਲੋਕ ਜਾਣੂ ਨਹੀਂ ਆ। ਇਹ ਦਰਅਸਲ ਜਿਹੜੇ ਪੰਜਾਬ ਦੇ ਉਸ ਟਾਈਮ ਤੇ ਆਈਜੀ ਸਨ ਸੰਤ ਪ੍ਰਕਾਸ਼ ਸਿੰਘ, ਉਹਨਾਂ ਦੀ ਮਦਰ ਦੀ ਸਮਾਧ ਹੈ। ਇਹ 1905-7 ਦੇ ਕਰੀਬ ਬਣੀ ਇੱਥੇ। ਜਦੋਂ ਜਲਿਆਂਵਾਲਾ ਬਾਗ ਜਿਹੜਾ ਸਾਕਾ ਇਹ ਹੋਇਆ, ਉਦੋਂ ਵੀ ਸਮਾਧ ਇੱਥੇ ਮੌਜੂਦ ਸੀ। ਤਾਂ ਉਸ ਟਾਈਮ ਦੀ ਕੁੱਲ ਨਿਸ਼ਾਨੀਆਂ ਚੋਂ ਦੇਖੀਏ, ਇੱਕ ਇਹ ਸਮਾਧ, ਇੱਕ ਖੂਹ ਤੇ ਜਿਹੜੇ ਖਜੂਰ ਦੇ ਵ੍ਰਿਕਸ਼ ਨੇ 4-5, ਤੇ ਉਹ ਤੋਂ ਇਲਾਵਾ ਜਿਹੜੀਆਂ ਧੁੱਪ ਜਿਹੜੀਆਂ ਝੁੱਗੀਆਂ ਸਨ, ਇਹ ਤੋਂ ਇਲਾਵਾ ਬਾਗ ਦੇ ਵਿੱਚ ਕੁਛ ਨਹੀਂ।
ਜਾਂ ਆਲੇ ਦੁਆਲੇ ਜੋ ਘਰ ਬਣੇ ਹੋਏ ਸਨ, ਪੁਰਾਤਨ ਘਰ ਜੋ ਅੱਜ ਵੀ ਮੌਜੂਦ ਨੇ।
ਅੱਜ ਉਹ ਪੁਰਾਤਨ ਘਰ ਜਿਹੜੇ ਹੁਣੇ ਦਰਸ਼ਕਾਂ ਨੂੰ ਅਸੀਂ ਦਿਖਾਏ ਵੀ ਨੇ, ਉਹ ਘਰਾਂ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਕੋਈ ਵੀ ਨਿਸ਼ਾਨੀ ਬਾਗ ਦੇ ਵਿੱਚ ਉਸ ਟਾਈਮ ਦੀ ਨਾ ਤਾਂ ਮੌਜੂਦ ਹੈ, ਨਾ ਉਸ ਟਾਈਮ ਤੇ ਸੀ ਕੋਈ। ਇੱਕ ਸਵਾਲੀਆ ਨਿਸ਼ਾਨ ਹੈ ਕਿ ਬਾਗ ਦੇ ਵਿੱਚ 13 ਅਪ੍ਰੈਲ ਨੂੰ ਹੋਇਆ ਕੀ ਸੀ। ਇੱਥੇ ਕੋਈ ਵੀ ਜਾਣਕਾਰੀ ਦੇਣ ਵਾਲਾ ਕੋਈ ਗਾਈਡ ਨਹੀਂ ਹੈ। ਦੂਜੀ ਗੱਲ, ਕਿਤੇ ਵੀ ਜਿਸ ਤਰ੍ਹਾਂ ਹੁਣ ਆਪਾਂ ਸਮਾਧ ਦੀ ਵੀ ਗੱਲ ਕੀਤੀ ਹੈ, ਪ੍ਰਕਾਸ਼ ਸਿੰਘ ਦੀ ਮਦਰ ਦੀ ਸਮਾਧ ਦੀ, ਇੱਥੇ ਕਿਸੇ ਵੀ ਸੂਚਨਾ ਬੋਰਡ ਦੇ ਉੱਤੇ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਜਿਹੜੀ ਦੀ ਲਾਟ ਹੈ, ਉਹਦੇ ਉੱਤੇ ਵੀ ਕਿਤੇ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਹੈ। ਇੱਕ ਬੜਾ ਵੱਡਾ
ਅੱਜ ਵੀ ਇਹ ਸਵਾਲ ਹੈ ਕਿ ਇਹ ਸ਼ਹੀਦੀ ਲਾਟ ਕਦੋਂ ਬਣਾਈ ਗਈ, ਕਿਸ ਨੇ ਇਹਦਾ ਡਿਜ਼ਾਈਨ ਕੀਤਾ, ਇਹ ਕਿਤੇ ਵੀ ਇਹ ਜਾਣਕਾਰੀ ਇਸ ਪੂਰੇ ਜਲਿਆਂਵਾਲੇ ਬਾਗ ਦੇ ਵਿੱਚ ਨਹੀਂ ਦਿੱਤੀ ਗਈ। ਔਰ 100 ਸਾਲ ਮਨਾਉਣ ਜਾ ਰਹੇ, ਬੜੇ ਵੱਡੇ ਪੱਧਰ ਤੇ ਮਨਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਹ ਸਵਾਲ ਇੱਥੇ ਆਉਣ ਵਾਲੇ ਹਰ ਜਿਹੜੇ ਇਨਸਾਨ ਹੈ, ਹਰ ਸ਼ਹਿਰੀ ਹੈ, ਹਰ ਦੇਸ਼ਵਾਸੀ ਦੇ ਮਨ ਦੇ ਵਿੱਚ ਸਹਿਜੇ ਹੀ ਉੱਠਦਾ ਹੈ। ਕੋਚਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਅਹਿਮ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ਹੀਦ ਪਰਿਵਾਰ ਕੀ ਕਹਿੰਦੇ ਨੇ ਹੁਣ ਤੱਕ ਦੀ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਬਾਰੇ, ਇਸ ਬਾਰੇ ਗੱਲ ਕਰਾਂਗੇ ਸੁਨੀਲ ਕਪੂਰ, ਜਿਨ੍ਹਾਂ ਦੇ ਪੜਦਾਦਾ ਵਾਸੂਮਲ ਜੀ ਨੇ, ਲਾਲਾ ਵਾਸੂਮਲ ਜੀ ਨੇ ਜਲਿਆਂਵਾਲੇ ਬਾਗ ਦੇ ਸਾਕੇ 'ਚ ਸ਼ਹਾਦਤ ਦਿੱਤੀ। ਕਪੂਰ ਸਾਹਿਬ, 100 ਸਾਲ ਮਨਾਉਣ ਜਾ ਰਹੇ ਹਾਂ ਅਸੀਂ ਜਲਿਆਂਵਾਲੇ ਬਾਗ ਦੇ ਸਾਕੇ ਦੀ, ਪਹਿਲੀ ਸ਼ਤਾਬਦੀ ਮਨਾਈ ਜਾ ਰਹੀ ਹੈ। ਕੀ ਲੱਗਦਾ ਇਹਨਾਂ 100 ਸਾਲਾਂ 'ਚ ਕੀ ਬਦਲਿਆ?
ਮੇਰੇ ਖਿਆਲ 'ਚ ਤੇ ਕੁਝ ਵੀ ਨਹੀਂ ਬਦਲਿਆ। 100 ਸਾਲ ਬੀਤ ਗਏ ਨੇ, ਹਾਲੇ ਤੱਕ ਤੇ ਜਲਿਆਂਵਾਲੇ ਬਾਗ 'ਚ ਸ਼ਹੀਦਾਂ ਦੇ ਨਾਮ ਵੀ ਨਹੀਂ ਲਿਖੇ ਗਏ, ਨਾ ਹੀ ਉਹਨਾਂ ਦੇ ਕੋਈ ਸਮਾਰਕ ਚਿੰਨ੍ਹ ਲੱਗੇ ਨੇ, ਨਾ ਹੀ ਉਹਨਾਂ ਦੇ ਕੋਈ ਸਟੈਚੂਜ਼ ਬਣੇ ਨੇ। ਮੇਰੇ ਖਿਆਲ 'ਚ ਸਰਕਾਰ, ਬ੍ਰਿਟਿਸ਼ ਸਰਕਾਰ ਕੀ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਵੀ ਹਾਲੇ ਵੀ ਕੋਈ ਵੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ ਕਿ ਜਿਸ ਤਰ੍ਹਾਂ ਕਿ ਉਹਨਾਂ ਦੇ ਸ਼ਹੀਦਾਂ ਨੂੰ ਦਰਜਾ ਜਾਂ ਉਹਨਾਂ ਦੇ ਵਾਰਸਾਂ ਨੂੰ ਕੋਈ ਤਾਮਰ ਪੱਤਰ ਜਾਂ ਉਹਨਾਂ ਦੇ ਵਾਰਸਾਂ ਨੂੰ ਲੱਭ ਕੇ ਕੋਈ ਉਹਨਾਂ ਨੂੰ ਫੈਸਿਲਿਟੀਆਂ ਜਿਹੜੀਆਂ ਦਿੱਤੀਆਂ ਜਾਣ।
ਲੰਬਾ ਸਮਾਂ ਜਦੋਜਹਿਦ ਕੀਤੀ ਹੈ ਇਹਨਾਂ ਸ਼ਹੀਦਾਂ ਨੂੰ ਰੈਕੋਗਨੀਸ਼ਨ ਦਿਵਾਉਣ ਵਾਸਤੇ, ਕੀ ਕੁਝ ਸਾਹਮਣੇ ਆਇਆ?
ਦੇਖੋ, ਉਸ ਤੋਂ ਬਾਅਦ ਮੈਂ ਲਗਭਗ 2003-4 ਤੋਂ ਇਹ ਜਿਹੜੀ ਹੈ ਸਾਡੀ ਇੱਕ ਸੰਸਥਾ ਬਣੀ ਹੈ ਜਿਹਦਾ ਨਾਂ ਜਲਿਆਂਵਾਲਾ ਬਾਗ ਫਰੀਡਮ ਫਾਈਟਰ ਫਾਊਂਡੇਸ਼ਨ ਹੈ, ਜਿਸ ਦਾ ਮੈਨੂੰ ਪ੍ਰਧਾਨ ਚੁਣਿਆ ਗਿਆ, ਜਿਸ ਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਸਾਡੇ ਪ੍ਰੋਫੈਸਰ ਬਲਵਿੰਦਰ ਸਿੰਘ ਜੀ ਨੇ ਅਤੇ ਸੈਕਟਰੀ ਸਾਡੇ ਸਤਪਾਲ ਸ਼ਰਮਾ ਜੀ ਹੈ, ਜਿਨ੍ਹਾਂ ਦਾ ਵੀ ਪਰਿਵਾਰ ਅਮੀ ਜੀ ਇੱਥੇ ਗੋਲੀ ਲੱਗਣ ਨਾਲ ਸ਼ਹੀਦ ਹੋਏ ਸਨ। ਮੈਂ ਦੱਸਦਾ ਕਿ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਸੂਚੀ ਸੀ ਉਹ ਵੀ ਬੜੀ ਮੁਸ਼ਕਲ ਨਾਲ ਜਦੋਂ ਕਾਹਨ ਸਿੰਘ ਪੰਨੂ ਸਾਹਿਬ ਡੀਸੀ ਇੱਥੇ, ਉਦੋਂ ਅਸੀਂ ਬੜੇ ਹੀ ਯਤਨ ਪ੍ਰਯਤਨ ਨਾਲ ਉਹ ਰਿਕਾਰਡ ਜਿਹੜਾ ਲੱਭਿਆ, ਜਿਹੜਾ ਉਸ ਟਾਈਮ ਬ੍ਰਿਟਿਸ਼ ਗੌਰਮੈਂਟ ਦਾ ਸੀ, ਜਿਹੜਾ ਉਸ ਟਾਈਮ 'ਤੇ ਜਿਹੜਾ ਡੀਸੀ ਸੀ ਇਰਵਿਨ, ਉਹਦਾ ਰਿਕਾਰਡ ਜਿਹੜਾ ਇਹ ਉਸ ਰਿਕਾਰਡ ਸੂਚੀ ਮੈਂ RTI ਦੁਆਰਾ ਲਈ ਗਈ।
ਕਿੰਨੀ ਮਤਲਬ ਜਿਹੜੀ ਹੈ ਗਿਣਤੀ ਹੁਣ ਤੱਕ ਤੁਸੀਂ ਜੋ ਜਾਣਕਾਰੀ ਹਾਸਲ ਕੀਤੀ ਹੈ ਸਰਕਾਰੀ ਰਿਕਾਰਡ ਚੋਂ, ਸ਼ਹੀਦਾਂ ਦੀ ਗਿਣਤੀ ਕਿੰਨੀ ਦੱਸੀ ਗਈ?
ਦੇਖੋ, ਜਿੱਥੋਂ ਤੱਕ ਮੇਰਾ ਜਿਹੜੀ ਹੈ ਰਿਸਰਚ ਕੀਤੀ ਹੈ ਮੈਂ 2003-4 ਤੋਂ 15 ਸਾਲ 16 ਸਾਲ ਹੋ ਗਏ ਨੇ। ਬ੍ਰਿਟਿਸ਼ ਨੇ ਜਿਹੜੀ ਹੈ ਸੂਚੀ ਬਣਾਈ ਹੈ ਨਾ, ਉਹ ਬਣਾਈ ਹੈ ਜਿਨ੍ਹਾਂ ਨੂੰ ਗੋਲੀ ਲੱਗੀ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਉਹਨਾਂ ਦੀ ਤੇ ਸੂਚੀ ਉਹਨਾਂ ਨੇ ਬਣਾ ਦਿੱਤੀ। ਜਿਹਨਾਂ ਨੂੰ ਗੋਲੀ ਨਹੀਂ ਲੱਗੀ ਜਾਂ ਭਗਦੜ 'ਚ ਜਾਂ ਹੋਰ ਖੂਹ ਦੇ ਵਿੱਚ ਡਿੱਗ ਕੇ ਜਿਹੜੇ ਸ਼ਹੀਦ ਹੋ ਗਏ, ਜਿਹੜੀ ਆਪਣੀ ਜਾਨ ਬਚਾਉਂਦੇ ਆ, ਬੱਚੇ, ਔਰਤਾਂ, ਮਹਿਲਾ, ਉਹਨਾਂ ਨੇ ਇਹਨੂੰ ਕਹਿੰਦੇ ਜਿਹੜਾ ਨਾ ਉਹ ਆਪਣੇ ਰਿਕਾਰਡ 'ਚ ਸ਼ਾਮਿਲ ਨਹੀਂ ਕੀਤਾ ਬ੍ਰਿਟਿਸ਼ਰ ਨੇ। ਜਿਹੜਾ ਕਿ ਮੈਂ ਕਹਿੰਦਾ ਕਿ ਉਹ ਇਸ ਤੋਂ ਵੱਡੀ ਕਰੂਰਤਾ ਉਸ ਬੂਚਰ ਡਾਇਰ ਨੇ ਜਿਹੜਾ ਸਾਡੇ 'ਤੇ ਕਹਿਰ ਢਾਇਆ, ਸਾਡੀ ਪਰਿਵਾਰਾਂ 'ਤੇ, ਸਾਡੀ ਉਸ ਟਾਈਮ ਦੀ ਜਿਹੜੀ ਫਰੀਡਮ ਫਾਈਟਰ ਜਿਹੜੀ ਸਾਡੀ ਮੂਵਮੈਂਟ ਸੀ ਉਹਨੂੰ ਜਿਹੜਾ ਕਿ ਰੋਕਣ ਵਾਸਤੇ ਐਡਾ ਵੱਡਾ ਜਿਹੜਾ ਕਾਇਰਤਾ ਕੀ ਉਹਨੂੰ ਤੇ ਜਿਸ ਤਰ੍ਹਾਂ ਇਹ ਕਰੂਰਤਾ ਤੋਂ ਵੱਧ ਕੇ ਉਹਨੇ ਜਿਹੜੀ ਉਹ ਇਹ ਜਿਹੜਾ ਸਾਕਾ ਕੀਤਾ।
100 ਸਾਲ ਬਾਅਦ ਵੀ ਇਹ ਸਵਾਲ ਅਜੇ ਵੀ ਬਰਕਰਾਰ ਹੈ ਕਿ ਆਖਰ ਸ਼ਹੀਦਾਂ ਦੀ ਗਿਣਤੀ ਕਿੰਨੀ ਸੀ, ਉਹਨਾਂ ਦੇ ਨਾਮ ਕੀ ਸਨ, ਉਹਨਾਂ ਦੀ ਪਛਾਣ ਕੀ ਸੀ। ਜਲਿਆਂਵਾਲੇ ਬਾਗ 'ਚ ਕਿਤੇ ਵੀ ਇਹ ਦਰਸਾਇਆ ਗਿਆ, ਸਰਕਾਰ ਵੱਲੋਂ ਕੋਈ ਅਜਿਹਾ ਯਤਨ ਨਹੀਂ ਕੀਤਾ ਗਿਆ ਕਿ ਇੱਥੇ ਆਉਣ ਵਾਲੇ ਲੋਕਾਂ ਨੂੰ ਅਜਿਹੀ ਜਾਣਕਾਰੀ ਪ੍ਰਦਾਨ ਕੀਤੀ ਜਾ ਸਕੇ।
ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਅਮਰ ਜੋਤੀ ਦੀ ਸਥਾਪਨਾ ਕੀਤੀ ਗਈ। ਸੰਨ 2000 ਦੇ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਸ ਅਮਰ ਜੋਤੀ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਅਮਰ ਜੋਤੀ ਦੀ ਖਾਸ ਗੱਲ ਇਹ ਹੈ ਕਿ 24 ਘੰਟੇ ਇਹ ਜੋਤ ਰਹਿੰਦੀ ਹੈ ਔਰ ਇੱਥੇ ਆਉਣ ਵਾਲੇ ਸੈਲਾਨੀਆਂ ਨੂੰ ਉਹਨਾਂ ਸ਼ਹੀਦਾਂ ਦੀ ਯਾਦ ਦਿਵਾਉਂਦੀ ਹੈ ਔਰ ਇੱਥੇ ਆ ਕੇ ਸੈਲਾਨੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਨੇ। ਪਰ ਇਹ ਅਮਰ ਜੋਤੀ ਵੀ ਅੱਜ ਕੱਲ੍ਹ ਲੋਕਾਂ ਦਾ ਇੱਕ ਸੈਲਫੀ ਸੈਂਟਰ ਬਣਦਾ ਜਾ ਰਿਹਾ ਹੈ, ਜਿੱਥੇ ਆ ਕੇ ਲੋਕ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਆਪਣੀਆਂ ਤਸਵੀਰਾਂ ਖਿੱਚਦੇ ਨੇ, ਆਪਣੀਆਂ ਸੈਲਫੀਆਂ ਕਰਾਉਂਦੇ ਨੇ। ਜੋ ਇੱਥੇ ਕੀ ਡਿਵੈਲਪ ਕੀਤਾ ਜਾਣਾ ਚਾਹੀਦਾ ਕਿ ਇੱਥੇ ਆਉਣ ਵਾਲੇ ਲੋਕ, ਇੱਥੇ ਆਉਣ ਵਾਲੇ ਨੌਜਵਾਨ ਇਹ ਪੂਰੀ ਹਿਸਟਰੀ ਤੋਂ ਜਾਣੂ ਹੋ ਸਕਣ ਤੇ ਉਹ ਪ੍ਰੇਰਿਤ ਹੋ ਕੇ ਜਾਣ?
ਮੇਰੇ ਖਿਆਲ 'ਚ ਇੱਥੇ ਇਸ ਤਰ੍ਹਾਂ ਦੀਆਂ ਗੈਲਰੀਜ਼ ਡਿਵੈਲਪ ਕਰਨੀਆਂ ਚਾਹੀਦੀਆਂ ਨੇ। ਇੱਕ ਤਾਂ ਜਿਹਦੇ ਵਿੱਚ ਜਿੰਨੇ ਵੀ ਸਾਡੇ ਨੈਸ਼ਨਲ ਨੇਤਾ ਰਹੇ ਨੇ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਹਿੱਸਾ ਲਿੱਤਾ, ਇੱਕ ਤਾਂ ਉਹਨਾਂ ਦੀਆਂ ਫੋਟੋ ਗੈਲਰੀ ਇੱਥੇ ਹੋਣੀਆਂ ਚਾਹੀਦੀਆਂ। ਦੂਸਰਾ, ਜਿਹੜਾ ਇੱਕ ਵਾਰੀ ਲਾਈਟ ਐਂਡ ਸਾਊਂਡ ਪ੍ਰੋਗਰਾਮ ਚਲਾਇਆ ਸੀ ਗਵਰਨਮੈਂਟ ਆਫ ਇੰਡੀਆ ਨੇ ਇੱਥੇ, ਉਹਨੂੰ ਦੁਬਾਰਾ ਰਿਵਾਈਵ ਕਰਨਾ ਚਾਹੀਦਾ। ਅੱਜ ਜੇ ਅਸੀਂ ਯਾਦ ਕਰੀਏ ਉਸ ਦਿਨ ਨੂੰ, ਤਾਂ ਇੰਝ ਲੱਗਦਾ ਹੈ ਕਿ ਜਿਹੜਾ ਜਜ਼ਬਾ 13 ਅਪ੍ਰੈਲ 1919 ਚ ਰਿਹਾ ਹੋਏਗਾ, ਅੱਜ ਉਸ ਕਿਸਮ ਦਾ ਜਜ਼ਬਾ ਤਾਂ ਨਜ਼ਰ ਨਹੀਂ ਆਉਂਦਾ। ਪਰ ਮੈਨੂੰ ਪੂਰਾ ਯਕੀਨ ਹੈ ਕਿ ਜਿਹੜੇ ਜਜ਼ਬੇ ਦੇ ਨਾਲ ਉਦੋਂ ਆਜ਼ਾਦੀ ਦੀ ਲੜਾਈ ਲੜੀ ਗਈ ਸੀ ਜਾਂ ਜੋ ਕੁਛ ਅੰਮ੍ਰਿਤਸਰ ਦੇ ਵਿੱਚ ਉਸ ਦਿਨ ਵਾਪਰਿਆ, ਉਹੋ ਹੀ ਜਜ਼ਬਾ ਜੇ ਅਸੀਂ ਰਿਵਾਈਵ ਕਰਨਾ ਤੇ ਉਹਦੇ ਵਾਸਤੇ ਸਾਨੂੰ ਆਪਣਾ ਕਿਰਦਾਰ ਬੜਾ ਉੱਚਾ ਚੁੱਕਣਾ ਪਏਗਾ। ਸਾਡਾ ਕਿਰਦਾਰ ਅੱਜ ਉਹ ਨਹੀਂ ਹੈ ਜਿਹੜਾ 1919 ਦੇ ਵਿੱਚ ਲੋਕਾਂ ਦਾ ਰਿਹਾ ਹੋਏਗਾ, ਇਹ ਮੈਨੂੰ ਜ਼ਰੂਰ ਲੱਗਦਾ।
गवर्नमेंट को यहाँ पे हमारे लिए थोड़ा सा ऐसा बुकलेट टाइप या थोड़ा बड़ा सेक्शन में कुछ भी बनाने के लिए या वीडियोस, गैलरीज होनी चाहिए, जिससे हमें अच्छे से पता चले कि हमारे जो शहीद हुए थे, देशभक्त जो भी थे हमारे, हाँ, उनको एक्सप्रेशन करना चाहिए भी कैसे किस टाइप से हुआ था। और भाई थोड़ा और भी जनरल में नॉलेज अच्छे से पता चले लोगों को, बाहर से आते डिटेल्स सारी पता चले। उसके लिए थोड़ा गवर्नमेंट को अच्छे से और सुविधाएं करनी चाहिए या फैसिलिटी करनी चाहिए।
ਮੇਰਾ ਨਾਮ Sukumar Mukherjee, Secretary, Jallianwala Bagh National Memorial Trust.
Sir, ਤੁਸੀਂ ਬੜੇ ਲੰਬੇ ਸਾਲਾਂ ਤੋਂ, ਪਿਛਲੇ ਲੰਬੇ ਸਾਲਾਂ ਤੋਂ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਪਰਿਵਾਰ ਵੱਲੋਂ ਜਲਿਆਂਵਾਲੇ ਬਾਗ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸਾਨੂੰ ਥੋੜ੍ਹੀ ਜਾਣਕਾਰੀ ਦਿਓ ਜਲਿਆਂਵਾਲੇ ਬਾਗ ਦੇ ਬਾਰੇ।
100 ਸਾਲਾ ਸ਼ਤਾਬਦੀ ਜਿਹੜੀ ਪੂਰੀ ਹੋਣ ਲੱਗੀ ਹੈ 13 ਅਪ੍ਰੈਲ ਨੂੰ, ਉਸ ਦੀ ਯਾਦ ਦੇ ਵਿੱਚ ਅਸੀਂ ਸ਼ਹੀਦਾਂ ਨੂੰ ਪੂਰਾ ਸਮਾਰੋਹ ਉਹਨਾਂ ਦੀ ਯਾਦ ਦੇ ਵਿੱਚ ਕੀਤਾ ਜਾਏਗਾ ਔਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ, ਔਰ ਜਿਹਦੇ ਵਿੱਚ ਸਾਡੇ ਉਪ ਰਾਸ਼ਟਰਪਤੀ ਸ੍ਰੀ ਵੈਂਕਈਆ ਨਾਇਡੂ ਜੀ ਵਗੈਰਾ ਵੀ ਆਉਣਗੇ।
ਲੋਕ ਇੱਥੇ ਕੰਮ ਕਰ ਰਹੇ ਨੇ, ਇਹਦੀ ਸਾਂਭ ਸੰਭਾਲ ਕਰਦੇ?
ਨਹੀਂ, ਲੋਕ ਤੇ ਸਾਂਭ ਸੰਭਾਲ ਵਾਸਤੇ ਬਹੁਤ ਘੱਟ ਹੀ ਨੇ ਜੀ। ਅਤੇ ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਕੀਤੀ ਹੈ ਵੀ ਇਹਨੂੰ 100 ਸਾਲਾ ਪਿੱਛੇ ਵੀ ਗੁਜ਼ਾਰਿਸ਼ ਕੀਤੀ ਵੀ ASI, Archaeological Survey of India, ਇਹਨੂੰ ਟੇਕ ਓਵਰ ਕਰੇ ਅਤੇ ਇਹਦੀ ਹੋਰ ਅੱਛੀ ਤਰ੍ਹਾਂ ਰੱਖ ਰਖਾਵ ਕਰੇ। ਉਦੋਂ ਸਾਨੂੰ ਕਿਹਾ ਗਿਆ ਸੀ ਵੀ ASI ਜਿਹੜੀ ਹੈ 100 ਸਾਲ ਜਿੰਨੀ ਦੇਰ ਨਹੀਂ ਹੁੰਦੀ, ਉਹ ਇਹ ਕੋਈ ਵੀ ਜਗ੍ਹਾ ਨਹੀਂ ਟੇਕ ਓਵਰ ਕਰਦੀ। ਅਤੇ ਇਸ ਵਾਰੀ ਅਸੀਂ ਉਮੀਦ ਕਰਦੇ ਹਾਂ, ਕਿਉਂਕਿ 100 ਸਾਲਾ ਹੋ ਚੁੱਕਿਆ, 13 ਅਪ੍ਰੈਲ ਨੂੰ ਮਤਲਬ 100 ਸਾਲ ਪੂਰੇ ਹੋ ਜਾਣਗੇ, ਅਤੇ ਅਸੀਂ ਉਮੀਦ ਰੱਖਦੇ ਹਾਂ ASI ਇਹਨੂੰ ਟੇਕ ਓਵਰ ਕਰੇਗੀ ਔਰ ਇਹਦਾ ਹੋਰ ਅੱਛੀ ਤਰ੍ਹਾਂ ਰੱਖ ਰਖਾਵ ਹੋਏਗਾ।
ਜਲਿਆਂਵਾਲਾ ਬਾਗ ਦੇ ਸਾਕੇ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੀ ਦਿਸ਼ਾ ਬਦਲੀ, ਦੇਸ਼ ਦੀ ਆਜ਼ਾਦੀ ਦਾ ਮੁੱਢ ਬੰਨਿਆ। ਪਰ ਇਹ ਬਹੁਤ ਮੰਦਭਾਗਾ ਹੈ ਕਿ ਬ੍ਰਿਟਿਸ਼ ਹਕੂਮਤ ਦੀ ਗੋਲੀ ਦਾ ਸ਼ਿਕਾਰ ਹੋ ਕੇ ਦੇਸ਼ ਲਈ ਜਾਨ ਵਾਰਨ ਵਾਲੇ ਮਹਾਨ ਭਗਤਾਂ ਨੂੰ ਅਜੇ ਤੱਕ ਸ਼ਹੀਦਾਂ ਦਾ ਦਰਜਾ ਨਹੀਂ ਦਿੱਤਾ ਗਿਆ, ਉਹਨਾਂ ਦੀ ਪਛਾਣ ਨਹੀਂ ਕੀਤੀ ਜਾ ਸਕੀ। ਸਿਰਫ 13 ਅਪ੍ਰੈਲ ਵਾਲੇ ਦਿਨ ਸਮਾਗਮ ਕਰਕੇ ਸ਼ਰਧਾਂਜਲੀ ਭੇਂਟ ਕਰਨਾ ਹੀ ਕਾਫੀ ਨਹੀਂ, ਲੋੜ ਹੈ ਇੱਥੇ ਅਜਿਹਾ ਕੁਝ ਵਿਕਸਿਤ ਕਰਨ ਦੀ ਕਿ ਇੱਥੇ ਆਉਣ ਵਾਲੇ ਲੋਕ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਤੋਂ ਜਾਣੂ ਹੋ ਸਕਣ, ਉਸ ਤੋਂ ਪ੍ਰੇਰਣਾ ਲੈ ਸਕਣ ਔਰ ਇਹ ਪਾਵਨ ਪਵਿੱਤਰ ਸਥਾਨ ਸੈਲਫੀ ਸੈਂਟਰ ਦੀ ਬਜਾਏ ਸ਼ਹੀਦਾਂ ਨੂੰ ਸਿਜਦਾ ਕਰਨ ਦਾ ਸਥਾਨ ਬਣ ਸਕੇ। ਅੱਜ ਦੀ Khabar Khas ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਤੁਸੀਂ ਦੇਖਦੇ ਰਹੋ PTC news.